ਸਾਧ ਸੰਗਤ ਜੀ, ਹੁਣ ਅਸੀਂ ਗੱਲ ਕਰਦੇ ਹਾਂ ਗੰਗੂ ਗੱਦਾਰ ਦੀ ਮੌਤ ਬਾਰੇ, ਜਿਸ ਲਾਲਚ ਵਿੱਚ ਅੰਨ੍ਹਾ ਹੋ ਕੇ ਉਹਨੇ ਮਾਤਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਵਾਇਆ ਸੀ। ਅੱਗੇ ਚੱਲ ਕੇ ਮਾਤਾ ਜੀ ਦੀ ਉਹ ਮੋਹਰਾਂ ਵਾਲੀ ਪੋਟਲੀ ਪੋਟਲੀ ਉਸ ਪਾਪੀ ਗੰਗੂ ਦੀ ਦਰਦਨਾਕ ਮੌਤ ਦਾ ਕਾਰਨ ਬਣੀ। ਦਰਅਸਲ ਜਦੋਂ ਮਾਤਾ ਗੁਜਰ ਕੌਰ ਜੀ ਨੇ ਕੁੰਮੇ ਮਾਸਕੀ ਦੇ ਲਕਸ਼ਮੀ ਨਾਮ ਦੀ ਬ੍ਰਾਹਮਣੀ ਤੋਂ ਵਿਦਾ ਲੈਂਦੇ ਹੋਏ ਉਹਨਾਂ ਨੂੰ ਸ਼ੁਕਰਾਨੇ ਵਜੋਂ ਕੁਝ ਮੋਹਰਾਂ ਤੇ ਗਹਿਣੇ ਦਿੱਤੇ ਸਨ, ਤਾਂ ਮਾਤਾ ਜੀ ਦੀ ਮੋਹਰਾਂ ਵਾਲੀ ਪੋਟਲੀ ਤੇ ਗੰਗੂ ਦੀ ਨਿਗਾਹ ਬੇਈਮਾਨ ਹੋ ਗਈ। ਇਸ ਕਰਕੇ ਉਹ ਹਕੂਮਤ ਦੇ ਬਾਗੀਆਂ ਨੂੰ ਆਪਣੇ ਘਰ ਲੈ ਕੇ ਆਇਆ ਸੀ, ਨਹੀਂ ਤਾਂ ਇਹੋ ਜਿਹੇ ਲੂਣ ਹਰਾਮੀ ਨੂੰ ਗੁਰੂ ਪਰਿਵਾਰ ਨਾਲ ਕੋਈ ਵੀ ਕਿਸੇ ਤਰ੍ਹਾਂ ਦੀ ਹਮਦਰਦੀ ਥੋੜ੍ਹੀ ਜਿਹੀ ਵੀ ਨਹੀਂ ਸੀ। ਉਸੇ ਰਾਤ ਜਦੋਂ ਥੱਕੇ ਟੁੱਟੇ ਮਾਤਾ ਜੀ ਦੀ ਅੱਖ ਲੱਗ ਗਈ ਤਾਂ ਗੰਗੂ ਨੇ ਉਹ ਪੋਟਲੀ ਉੱਥੋਂ ਖਿਸਕਾ ਲਈ ਤੇ ਬਾਹਰ ਕਿਸੇ ਥਾਂ ਤੇ ਜਾ ਕੇ ਜ਼ਮੀਨ ਨੂੰ ਪੁੱਟ ਕੇ ਉੱਥੇ ਲੁਕਾ ਦਿੱਤੀ। ਜਦੋਂ ਮਾਤਾ ਜੀ ਨੇ ਗੰਗੂ ਤੋਂ ਉਸ ਮੋਹਰਾਂ ਵਾਲੀ ਪੋਟਲੀ ਬਾਰੇ ਪੁੱਛਿਆ ਤਾਂ ਗੰਗੂ ਭੜਕ ਉੱਠਿਆ, ਕਿਉਂਕਿ ਹੁਣ ਗੁਰੂ ਪਰਿਵਾਰ ਦੇ ਜੀਆਂ ਤੋਂ ਪਿੱਛਾ ਛੁਡਾਉਣ ਲਈ ਗੰਗੂ ਨੂੰ ਕੋਈ ਬਹਾਨਾ ਚਾਹੀਦਾ ਸੀ, ਕਿਉਂਕਿ ਆਪਣੇ ਜਿਹੜੇ ਕੰਮ ਨੂੰ ਸਿਰੇ ਚੜ੍ਹਾਉਣ ਲਈ ਉਹ ਮਾਤਾ ਜੀ ਤੇ ਬੱਚਿਆਂ ਨੂੰ ਆਪਣੇ ਘਰੇ ਲਿਆਇਆ ਸੀ, ਉਹ ਕੰਮ ਉਸ ਦਾ ਸਿਰੇ ਚੜ੍ਹ ਗਿਆ ਸੀ। ਸੋ ਮਾਤਾ ਜੀ ਦੇ ਸਹਿ ਸੁਭਾਅ ਪੋਟਲੀ ਬਾਰੇ ਮਾੜਾ ਜਿਹਾ ਪੁੱਛਣ ਤੇ ਹੀ ਗੰਗੂ ਕਹਿਣ ਲੱਗਾ, ਇੱਕ ਤਾਂ ਮੈਂ ਆਪਣੇ ਸਾਰੇ ਪਰਿਵਾਰ ਦੀ ਜਾਨ ਦਾਅ ਤੇ ਲਾ ਕੇ ਤੁਹਾਨੂੰ ਹਕੂਮਤ ਦੇ ਬਾਗੀਆਂ ਨੂੰ ਆਪਣੇ ਘਰੇ ਪਨਾਹ ਦਿੱਤੀ ਹੋਈ ਹੈ, ਉੱਤੋਂ ਤੁਸੀਂ ਮੇਰੇ ਤੇ ਹੀ ਚੋਰੀ ਦਾ ਇਲਜ਼ਾਮ ਲਾ ਰਹੇ ਹੋ। ਇਹ ਕਹਿ ਕੇ ਗੰਗੂ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਘਰ ਦੇ ਇੱਕ ਕਮਰੇ ਵਿੱਚ ਬੰਦ ਕਰ ਦਿੰਦਾ ਹੈ ਅਤੇ ਸਿੱਧਾ ਮੋਰਿੰਡੇ ਜਾ ਕੇ ਹਾਕਮ ਜਾਨੀ ਖਾਂ ਤੇ ਮਾਨੀ ਖਾਂ ਕੋਲ ਸ਼ਿਕਾਇਤ ਕਰ ਦਿੰਦਾ ਹੈ, ਜਿਸ ਕਰਕੇ ਬਜ਼ੁਰਗ ਮਾਤਾ ਜੀ ਤੇ ਮਾਸੂਮ ਬੱਚਿਆਂ ਨੂੰ ਗ੍ਰਿਫਤਾਰ ਕਰਵਾ ਦਿੰਦਾ ਹੈ। ਇਸ ਤੋਂ ਬਾਅਦ ਅੱਗੇ ਕੀ ਹੋਇਆ, ਕਿਵੇਂ ਕਿਵੇਂ ਇਹਨਾਂ ਮਹਾਨ ਸ਼ਹਾਦਤਾਂ ਦੀ ਦਾਸਤਾਨ ਅੱਗੇ ਵਧੀ, ਉਹ ਸਭ ਤਾਂ ਆਪਾਂ ਜਾਣਦੇ ਹੀ ਹਾਂ। ਪਰ ਜਦੋਂ ਜਾਨੀ ਖਾਂ ਤੇ ਮਾਨੀ ਖਾਂ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੂੰ ਗ੍ਰਿਫਤਾਰ ਕਰਕੇ ਸਰਹੰਦ ਲੈ ਕੇ ਗਏ ਤਾਂ ਮਾਤਾ ਜੀ ਤੋਂ ਸੁਣੋ ਬਿਆਨਾਂ ਦੇ ਆਧਾਰ ਤੇ ਜਾਨੀ ਖਾਨ ਤੇ ਮਾਨੀ ਖਾਨ ਨੇ ਵਜ਼ੀਰ ਖਾਨ ਨੂੰ ਦੱਸਿਆ ਕਿ ਮਾਤਾ ਜੀ ਕੋਲ ਇੱਕ ਮੋਹਰਾਂ ਵਾਲੀ ਪੋਟਲੀ ਵੀ ਸੀ, ਜਿਸ ਨੂੰ ਗੰਗੂ ਨੇ ਚੋਰੀ ਕਰ ਲਿਆ ਹੈ। ਗੰਗੂ ਆਪ ਤਾਂ ਘਰੇ ਬੈਠਾ ਹਕੂਮਤ ਦੇ ਦੁਸ਼ਮਣ ਫੜਵਾ ਕੇ ਮਨ ਹੀ ਮਨ ਵਿੱਚ ਵੱਡੇ-ਵੱਡੇ ਸਰਕਾਰੀ ਇਨਾਮਾਂ ਦੀ ਆਸ ਲਾਈ ਬੈਠਾ ਸੀ। ਇਨਾਮ ਤਦਾਂ ਦੀ ਕੀ ਮਿਲਣਾ ਸੀ। ਵਜ਼ੀਰ ਖਾਨ ਨੇ ਜਾਨੀ ਖਾਂ ਤੇ ਮਾਨੀ ਖਾਂ ਨੂੰ ਉਹ ਪੋਟਲੀ ਵੀ ਗੰਗੂ ਤੋਂ ਵਸੂਲ ਕਰਕੇ ਸਾਰੀ ਰਕਮ ਸਰਕਾਰੀ ਖ਼ਜ਼ਾਨੇ ਵਿੱਚ ਜਮ੍ਹਾਂ ਕਰਨ ਦਾ ਹੁਕਮ ਦੇ ਦਿੱਤਾ। ਪਰ ਜਦੋਂ ਲਾਲਚੀ ਗੰਗੂ ਇਹ ਨਾ ਮੰਨਿਆ ਕਿ ਮੋਹਰਾਂ ਵਾਲੀ ਪੋਟਲੀ ਉਹਦੇ ਕੋਲ ਹੈ, ਤਾਂ ਅਹਿਲਕਾਰਾਂ ਨੇ ਉਹਨੂੰ ਕੋਤਵਾਲੀ ਵਿੱਚ ਲਿਜਾ ਕੇ ਕੁੱਟਣਾ ਸ਼ੁਰੂ ਕਰ ਦਿੱਤਾ। ਆਖ਼ਰਕਾਰ ਕੁੱਟ ਤੋਂ ਬਚਣ ਲਈ ਉਹ ਡਰਪੋਕ ਨੇ ਕਬੂਲ ਕਰ ਲਿਆ ਕਿ ਮੋਹਰਾਂ ਵਾਲੀ ਪੋਟਲੀ ਉਸ ਦੇ ਕੋਲ ਹੀ ਹੈ। ਉਸ ਤੋਂ ਬਾਅਦ ਜਾਨੀ ਖਾਂ, ਮਾਨੀ ਖਾਂ ਤੇ ਗੰਗੂ ਸਵੇਰੇ ਹੀ ਉਸ ਪੋਟਲੀ ਨੂੰ ਲੱਭਣ ਲਈ ਨਿਕਲ ਗਏ। ਕਈ ਥਾਵਾਂ ਤੇ ਨਿਸ਼ਾਨਦੇਹੀ ਕਰਵਾਈ, ਪਰ ਕਿਤੇ ਵੀ ਪੋਟਲੀ ਨਾ ਲੱਭੀ। ਗਿਆਨੀ ਸੋਹਣ ਸਿੰਘ ਸੀਤਲ ਲਿਖਦੇ ਹਨ ਕਿ ਮਾਸੂਮ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਗੰਗੂ ਦੇ ਦਿਮਾਗ ਤੇ ਐਨਾ ਡੂੰਘਾ ਅਸਰ ਹੋਇਆ ਸੀ ਕਿ ਉਹ ਆਪਣੇ ਹੋਸ਼-ਹਵਾਸ ਖੋ ਬੈਠਾ ਸੀ। ਕੁਝ ਲਿਖਦੇ ਹਨ ਕਿ ਇਹ ਤਾਂ ਹੋਣਾ ਹੀ ਸੀ, ਗੰਗੂ ਨੂੰ ਆਪਣੀ ਕਰਨੀ ਦਾ ਫਲ ਭੁਗਤਣਾ ਹੀ ਪੈਣਾ ਸੀ। ਮੁੱਕਦੀ ਗੱਲ ਇਹ ਹੈ ਕਿ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਬਾਅਦ ਗੰਗੂ ਦੀ ਹਾਲਤ ਪਾਗਲਾਂ ਵਰਗੀ ਹੋ ਗਈ ਸੀ ਤੇ ਇਸੇ ਕਰਕੇ ਇਹ ਗੱਲ ਉਹਦੇ ਦਿਮਾਗ ਵਿੱਚੋਂ ਨਿਕਲ ਗਈ ਕਿ ਉਸਨੇ ਇਹ ਪੋਟਲੀ ਕਿੱਥੇ ਦੱਬੀ ਹੈ। ਪਰ ਜਾਨੀ ਖਾਂ, ਮਾਨੀ ਖਾਂ ਨੂੰ ਲੱਗ ਰਿਹਾ ਸੀ ਕਿ ਗੰਗੂ ਜਾਣ-ਬੁੱਝ ਕੇ ਇਹ ਸਭ ਕਰ ਰਿਹਾ ਹੈ, ਸਾਨੂੰ ਮੂਰਖ ਬਣਾ ਰਿਹਾ ਹੈ। ਸੋ ਉਹਨਾਂ ਦੇ ਇਸ਼ਾਰੇ ਤੇ ਅਹਿਲਕਾਰਾਂ ਨੇ ਗੰਗੂ ਨੂੰ ਕੋਤਵਾਲੀ 'ਚ ਪੁੱਠਾ ਲਮਕਾ ਕੇ ਕੁਟਾਪਾ ਚਾੜ੍ਹਨਾ ਸ਼ੁਰੂ ਕਰ ਦਿੱਤਾ। ਤਿੰਨ ਚਾਰ ਦਿਨ ਤੱਕ ਉਸ ਨੂੰ ਭੁੱਖੇ ਪਿਆਸੇ ਨੂੰ ਕੁੱਟ ਪੈਂਦੀ ਰਹੀ। ਉਹਨੂੰ ਵਾਰ-ਵਾਰ ਕਿਹਾ ਜਾ ਰਿਹਾ ਸੀ ਕਿ ਆਪਣੀ ਜਾਨ ਬਚਾਉਣੀ ਹੈ ਤਾਂ ਉਸ ਪੋਟਲੀ ਬਾਰੇ ਦੱਸ ਦੇ, ਜੋ ਤੂੰ ਕਿਤੇ ਲੁਕਾਈ ਹੋਈ ਹੈ। ਪਰ ਉਹ ਦੱਸਦਾ ਤਾਂ ਤਾਂ ਜੇ ਉਸ ਨੂੰ ਖੁਦ ਨੂੰ ਪਤਾ ਹੁੰਦਾ। ਤਿੰਨ ਚਾਰ ਦਿਨ ਤੱਕ ਉਸ ਨੂੰ ਰੱਜ ਕੇ ਕੁੱਟ ਪੈਂਦੀ ਰਹੀ, ਪਰ ਬਾਅਦ ਵਿੱਚ ਜਦੋਂ ਕੁਝ ਪਤਾ ਹੀ ਨਾ ਚੱਲਿਆ ਤਾਂ ਅਹਿਲਕਾਰ ਵੀ ਦੂਜੇ ਕੰਮਾਂ ਵਿੱਚ ਰੁੱਝ ਗਏ ਤੇ ਗੰਗੂ ਠੰਢ ਦੇ ਦਿਨਾਂ ਦੇ ਵਿੱਚ ਲਹੂ ਲੁਹਾਨ ਉੱਥੇ ਹੀ ਕੋਤਵਾਲੀ ਵਿੱਚ ਤੜਫਦਾ ਰਿਹਾ ਤੇ ਨਰਕਾਂ 'ਚ ਜਾਣ ਤੋਂ ਪਹਿਲਾਂ ਉਹਨੇ ਕਈ ਦਿਨਾਂ ਤੱਕ ਇੱਥੇ ਹੀ ਨਰਕ ਭੋਗ ਲਿਆ ਸੀ। ਫਿਰ ਉੱਥੇ ਪਏ-ਪਏ ਕਦੋਂ ਉਸ ਦੀ ਤੜਫ਼ਦੇ-ਤੜਫ਼ਦੇ ਜਾਨ ਨਿਕਲ ਗਈ, ਕਿਸੇ ਨੂੰ ਕੁਝ ਨਹੀਂ ਪਤਾ ਲੱਗਾ। ਇਹ ਗੱਲ ਬਾਅਦ ਵਿੱਚ ਪਤਾ ਲੱਗੀ, ਜਦੋਂ ਮੌਤ ਦੇ ਕੁਝ ਵਰ੍ਹਿਆਂ ਬਾਅਦ ਜਦੋਂ ਪਾਪੀਆਂ ਦੇ ਸ਼ਹਿਰ ਸਰਹੰਦ 'ਤੇ ਬਾਬਾ ਬੰਦਾ ਸਿੰਘ ਬਹਾਦਰ ਦਾ ਕਹਿਰ ਵਰ੍ਹਿਆ ਤਾਂ ਪਾਪੀ ਗੰਗੂ ਦਾ ਪਿੰਡ ਵੀ ਕਿੱਥੇ ਬਚਣਾ ਸੀ। ਸਿੰਘਾਂ ਨੇ ਪਿੰਡ ਖੇੜੀ 'ਤੇ ਹਮਲਾ ਕਰਕੇ ਉਹ ਸਾਰੇ ਘਰ ਤਹਿਸ-ਨਹਿਸ ਕਰ ਦਿੱਤੇ, ਜੋ ਗੁਰੂ ਘਰ ਦੇ ਵਿਰੋਧੀ ਸਨ। ਇਸ ਤਰ੍ਹਾਂ ਗੰਗੂ ਪਾਪੀ ਦੀ ਤੜਫ਼-ਤੜਫ਼ ਕੇ ਮੌਤ ਹੋਈ ਸੀ।